ਤੁਸੀਂ। ਤੇ ਆ ਅੱਜ ਝੋਟਿਆਂ ਦੀ ਗੱਲ ਹੋਣੀ ਅੱਜ। ਦੱਸੋ ਕਿਹਨੂੰ ਕਿਹਨੂੰ ਸ਼ੌਂਕ ਆ ਕਬੂਤਰ ਰੱਖਣ ਦਾ ਬਾਈ? ਤੇ ਆਹ ਆਪਣੇ ਕਬੂਤਰ ਰੱਖੇ ਹੋਏ ਨੇ ਘਰੇ, ਸਾਰੇ ਉੱਡਣ ਵਾਲੇ ਨੇ। ਓਏ, ਇਹ ਸਾਡੀ ਜੋ ਕਬੂਤਰੀ ਬੈਠੀ ਆ ਕਾਨੀ ਵਾਲੀ, ਬਿੰਦੀ ਵਾਲੀ, ਬਹੁਤ ਘੈਂਟ ਉੱਡਦੀ ਆ ਕਬੂਤਰੀ। ਤੇ ਇਧਰ ਆ ਆ ਆ ਜਾ ਆ ਜਾ। ਦੱਸਿਓ ਬਈ ਕਿਵੇਂ ਲੱਗੀ ਆ। ਅੱਜ ਆਪਣਾ ਪੂਰਾ ਇਹਨਾਂ ਤੇ ਆ। ਤੇ ਹੋਰ ਸੁਣਾਓ ਜੀ, ਕਿਹਨੂੰ ਕਿਹਨੂੰ ਸ਼ੌਂਕ ਆ ਕਬੂਤਰ ਰੱਖਣ ਦਾ ਫਿਰ? ਆਪਣੇ ਰੱਖੇ ਹੋਏ ਨੇ ਪੰਦਰਾਂ ਸੋਲਾਂ ਹੈਗੇ ਕਬੂਤਰ, ਬੱਚੇ ਆ ਵਿੱਚ, ਵੱਡੇ ਆ ਕਈ। ਇਹ ਸ਼ੌਂਕ ਕਰਾ ਰਹੇ ਆਪਾਂ ਤੁਹਾਨੂੰ, ਸ਼ੌਂਕ ਕਰ ਲਓ ਕਬੂਤਰਾਂ ਦਾ, ਬਹੁਤ ਘੈਂਟ ਆ। ਆ ਜਾ। ਸ਼ੌਂਕ ਕਰ ਲਓ, ਕਬੂਤਰ ਬਹੁਤ ਘੈਂਟ ਆ ਆਪਣੇ ਕੋਲੇ। ਓਏ ਕਾਲੂ, ਆ ਇਧਰ ਆ। ਕਾਲੂ, ਆ ਜਾ ਆ ਜਾ। ਨਹਾਉਣਾ ਨਹੀਂ ਓਏ, ਨਹਾਉਣਾ ਨਹੀਂ। ਚੱਲ ਨਹਾ ਲਾ, ਨਹਾ ਲਾ, ਨਹਾ ਲਾ। ਠੰਡਾ ਪਾਣੀ, ਨਹਾ ਲਾ, ਨਹਾ ਲਾ, ਨਹੀਂ ਕੁਛ ਕਹਿੰਦਾ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਤੇ ਚੈਨਲ ਨੂੰ ਬਾਈ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਵੀਡੀਓ ਆਪਣੇ ਬਹੁਤ ਘੈਂਟ ਆਉਣਗੀਆਂ, ਫਿਲਮਾਂ ਵੀ ਆਉਣਗੀਆਂ, ਬਲੌਗ ਵੀ ਆਉਣਗੇ। ਤੇ ਬਸ ਇਦਾਂ ਹੀ ਐਂਟਰਟੇਨਮੈਂਟ ਕਰਦੇ ਰਹਿਣਾ ਆਪਾਂ। ਇਹ ਚੱਕ ਵੜ ਗਿਆ ਨਾਊ ਹੁਣ। ਨਾਲਾ ਨਾਲਾ ਨਾਲਾ, ਸ਼ੇ ਵੱਗਿਆ ਸ਼ੇਰ ਵੱਗਿਆ, ਦੁਪਹਿਰੇ ਨਹਾ ਕੇ ਨਹੀਂ ਗਿਆ। ਕਰ ਲਾ ਰੀਝ ਪੂਰੀ ਕਰ ਲਾ ਹੁਣ ਨਹਾਉਣ ਦੀ, ਠੀਕ ਆ। ਉੱਤੋਂ ਮੀਂਹ ਪੈਣ ਵਾਲਾ, ਬੱਦਲ ਬੱਦਲ ਹੋਏ ਪਏ ਨੇ ਸਾਡੇ ਇੱਥੇ। ਤੇ ਦੇਖੋ ਸਾਡਾ ਲਾਲ ਸਿਰਾ ਨਹਾਈ ਜਾਂਦਾ ਵਾ ਕੁੰਡੇ 'ਚ ਬੈਠ ਕੇ। ਹੈਂ, ਬਾਹਰ ਆ ਜਾ, ਆ ਜਾ, ਬਹੁਤ ਨਹਾ ਲਿਆ, ਆ ਜਾ, ਆ ਜਾ ਹੁਣ, ਬਾਕੀ ਤੈਨੂੰ ਵੇਖ ਕੇ ਨਹਾਉਣਗੇ ਹੋਰ ਸਾਰੇ।
ਓਏ ਆ ਖਾਓ ਤਾਰਾ ਮੀਰਾ, ਖਾ ਲਓ ਖਾ ਲਓ ਤਾਰਾ ਮੀਰਾ, ਤਾਰਾ ਮੀਰਾ, ਤਾਰਾ ਮੀਰਾ, ਤਾਰਾ ਮੀਰਾ। ਆਇਓ ਤੁਸੀਂ ਵੀ ਹੁਣ ਕਿ ਚਿੱਠੀ ਪਾਈਏ। ਉਹ ਬਸ ਨਹਾ ਲਿਆ ਨਾ ਹੁਣ, ਤੂੰ ਚੁੱਪ ਕਰਕੇ ਬਹਿ ਜਾ। ਤੇ ਸ਼ੌਂਕ ਕਰ ਲਓ ਬਈ ਕਬੂਤਰਾਂ ਦਾ ਤੁਸੀਂ ਸਾਰੇ, ਤੇ ਜਿਹਨੂੰ ਜਿਹਨੂੰ ਸ਼ੌਂਕ ਆ ਰੱਖੋ ਬਈ ਕਬੂਤਰ, ਇਹ ਬਹੁਤ ਵਧੀਆ ਚੀਜ਼ ਆ ਵਿਚਾਰੇ। ਉਹ ਡੱਕੇ ਲੈ ਜਾਂਦਾ ਚੱਕ ਕੇ ਹੈਂ। ਤੇ ਆਪਾਂ ਰੱਖੇ ਹੋਏ ਆ ਪੰਦਰਾਂ ਸੋਲਾਂ ਕਬੂਤਰ ਆਪਣੇ ਕੋਲੇ, ਬੱਚੇ ਆ ਗਾਂ। ਤੁਹਾਨੂੰ ਬੱਚਾ ਦਿਖਾਉਣੇ ਆ। ਇਹ ਆਂਡੇ ਧਰੇ ਆ। ਇਹ ਬੈਠਾ ਛੋਟਾ ਜਿਹਾ ਬੱਚਾ ਸਾਡਾ ਇੱਕ, ਘੁੰਮੀ ਜਾਂਦਾ। ਤੇ ਤਿੰਨਾਂ ਕਬੂਤਰਾਂ ਨੇ ਆਂਡੇ ਧਰੇ ਹੋਏ ਨੇ ਤੇ ਬੱਚੇ ਬੱਚੇ ਆ, ਐਨ ਸਾਰੇ ਗਿੱਝੇ ਹੋਏ ਨੇ। ਤੇ ਬਾਈ ਜਿਹੜੇ ਆਪ ਚੈਨਲ ਨੂੰ ਨਵੇਂ ਦੇਖ ਰਹੇ ਆਪਣੀ ਵੀਡੀਓ ਸਾਰੇ ਨਵੇਂ, ਤੇ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਆਪਾਂ ਇੱਦਾਂ ਹੀ ਸ਼ੌਂਕ ਕਰਾਉਂਦੇ ਰਵਾਂਗੇ ਕਬੂਤਰਾਂ ਦਾ, ਤੇ ਵਲੌਗ ਵਗੈਰਾ ਵੀ ਕਰਾਂਗੇ, ਫਿਲਮਾਂ ਵਗੈਰਾ ਵੀ ਕਰਾਂਗੇ, ਠੀਕ ਹੈ ਜੀ। ਓਏ ਕੀ ਕਰੇ ਤੁਸੀਂ? ਤੇ ਚੈਨਲ ਨੂੰ ਵੱਧ ਤੋਂ ਵੱਧ ਬਾਈ ਸਬਸਕ੍ਰਾਈਬ ਕਰ ਲਿਓ ਸਾਰੇ, ਠੀਕ ਹੈ ਜੀ। जो भी नया आदमी हो सब चैनल को सब्सक्राइब करें। ਨਾਲ ਨਾਲ ਆਪਾਂ ਇੱਧਰ ਸਬਜ਼ੀ ਭਾਜੀ ਲਾਈ ਹੋਈ ਆ, ਉਹ ਪਸ਼ੂ ਬੈਠੇ ਨੇ ਆਪਣੇ, ਠੀਕ ਹੈ ਜੀ।
ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਬਾਈ ਸਾਰੇ, ਠੀਕ ਹੈ ਜੀ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਤੇ ਉਹ ਦੇਖੋ ਪਿੱਛੇ ਕਾਟੋ ਹਲਣਾ ਬਣਾ ਰਹੀ ਹੈ ਆਪਣੇ ਘਰੇ। ਚੈਨਲ ਨੂੰ ਕਰ ਦਿਓ ਵੱਧ ਤੋਂ ਵੱਧ ਸਬਸਕ੍ਰਾਈਬ। ਉਹ ਲੱਗੇ ਪਏ ਨੇ ਖਾਣਾ ਖਾਣ ਸਾਰੇ ਨਹਾ ਧੋ ਕੇ। ਹੋਰ ਸੁਣਾਓ ਬਾਈ, ਠੀਕ ਠਾਕ ਆ? ਮੀਂਹ ਕਿੱਥੇ ਕਿੱਥੇ ਪੈ ਰਿਹਾ ਦੱਸਿਓ ਮਾੜਾ ਜਿਹਾ ਬਾਈ, ਮੀਂਹ ਦੱਸਿਓ ਕਿੱਥੇ ਕਿੱਥੇ, ਕਿਹੜੇ ਕਿਹੜੇ ਪਿੰਡ ਪੈ ਰਿਹਾ। ਸਾਡੇ ਤਾਂ ਬੱਦਲਵਾਈ ਹੋਈ ਪਈ ਆ, ਦੇਖੋ ਆਉਣ ਦੇ ਫੁੱਲ ਚਾਂਸ ਆ, ਰਾਤ ਨੂੰ ਸ਼ਾਇਦ ਆ ਜੇ ਮੀਂਹ। ਹੋਰ ਸੁਣਾਓ, ਠੀਕ ਠਾਕ ਜੀ ਸਾਰੇ? ਤੇ ਬਈ ਆਪਾਂ ਲਾਈਵ ਆਇਆ ਕਰਾਂਗੇ ਸਵੇਰ ਤੋਂ ਸਾਢੇ ਛੇ ਵਜੇ, ਸਾਢੇ ਛੇ ਸੱਤ, ਸਾਢੇ ਕੁ ਛੇ ਵਜੇ ਆਇਆ ਕਰਾਂਗੇ ਲਾਈਵ, ਤੇ ਆਇਆ ਕਰੋ ਜ਼ਰੂਰ ਸਾਰੇ ਲਾਈਵ 'ਤੇ, ਗੱਲਾਂ ਬਾਤਾਂ ਕਰੀਏ। ਚਲੋ ਠੀਕ ਹੈ ਜੀ, ਦਿਓ ਇਜਾਜ਼ਤ, ਧੰਨਵਾਦ ਸਾਰਿਆਂ ਦਾ।